ਕਮਿਸ਼ਨਰੇਟ jalandhar ਪੁਲਿਸ ਵੱਲੋਂ ਸ਼ਹਿਰ ਵਿੱਚ ਚੌਦਾਂ ਈਆਰਐਸ ਮੋਟਰਸਾਈਕਲਾਂ ਨੂੰ ਦਿੱਤੀ ਹਰੀ ਝੰਡੀ। Jalandhar ਪੁਲਿਸ ਕਮਿਸ਼ਨਰ ਸਵਪਨ ਸ਼ਰਮਾ, ਮਨਮੋਹਨ ਸਿੰਘ ਪੀਪੀਐਸ ਏਸੀਪੀ ਦੇ Jalandhar ਵਿਖੇ ਆਯੋਜਿਤ ਇੱਕ ਵਿਸ਼ੇਸ਼ ਸਮਾਰੋਹ ਦੌਰਾਨ ਚੌਦਾਂ ਐਮਰਜੈਂਸੀ ਸਿਸਟਮ ਮੋਟਰਸਾਈਕਲਾਂ ਨੂੰ ਹਰੀ ਝੰਡੀ ਦੇ ਕੇ ਕੀਤਾ ਰਵਾਨਾ। ਇਹ ਈਆਰਐਸ ਮੋਟਰਸਾਈਕਲ ਪੁਲਿਸ ਦੀ ਐਮਰਜੈਂਸੀ ਰਿਸਪਾਂਸ ਸਿਸਟਮ ਸਮਰੱਥਾ ਨੂੰ ਵਧਾਉਣ ਲਈ ਤਿਆਰ ਕੀਤੇ ਗਏ ਹਨ। ਸੰਘਣੀ ਆਵਾਜਾਈ ਵਾਲੇ ਖੇਤਰਾਂ ਜਾਂ ਤੰਗ ਸੜਕਾਂ ਵਾਲੇ ਖੇਤਰਾਂ ਵਿੱਚ ਜਿੱਥੇ ਵੱਡੇ ਵਾਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਮੋਟਰਸਾਈਕਲ ਸ਼ਹਿਰ ਦੇ ਚੌਦਾਂ ਥਾਣਿਆਂ ਨੂੰ ਅਲਾਟ ਕੀਤੇ ਗਏ ਹਨ। ਦੋ ਪੁਲਿਸ ਮੁਲਾਜ਼ਮ ਨਿਯੁਕਤ ਕੀਤੇ ਗਏ ਹਨ ਜੋ ਕਿ ਆਪਣੀ ਬੀਟ ਤੇ ਕੰਮ ਕਰਨਗੇ ਅਤੇ ਚੈਕਿੰਗ ਕਰਨਗੇ। ਇਹਨਾਂ ਈਆਰਐਸ ਮੋਟਰਸਾਈਕਲ ਦੀ ਸ਼ੁਰੂਆਤ ਜਨਤਕ ਸੁਰੱਖਿਆ ਨੂੰ ਮਜ਼ਬੂਤ ਕਰਨ ਅਤੇ ਪੂਰੇ Jalandhar ਸ਼ਹਿਰ ਵਿੱਚ ਪੁਲਿਸ ਸੇਵਾਵਾਂ ਦੀ ਪਹੁੰਚ ਨੂੰ ਵਧਾਉਣ 'ਚ ਆਪਣੀ ਸਫਲਤਾ ਨੂੰ ਸਫਲ ਕਰਨ 'ਚ ਪੂਰਾ ਯਤਨ ਕਰਨਗੇ। Bureau report, Jalandhar Breeze T V.
ਅੱਜ ਐਵਰੀ ਪੁਲਿਸ ਸਟੇਸ਼ਨ ਨੂੰ ਇੱਕ ਇੱਕ ਮੋਟਰਸਾਈਕਲ ਦਿੱਤਾ ਗਿਆ ਹੈ। ਟੋਟਲ ਚੌਦਾਂ ਪੁਲਿਸ ਸਟੇਸ਼ਨ ਆ, ਚੌਦਾਂ ਮੋਟਰਸਾਈਕਲ ਹੈਂਡਓਵਰ ਕੀਤੇ ਗਏ ਆ, ਪਲੱਸ ਦੋ ਦੋ ਦੇ ਤੇ EMPLOYEES ਆ ਜਿਹੜੇ ਹਰ ਪੁਲਿਸ ਸਟੇਸ਼ਨ ਦੇ ਵਿੱਚ ਬੀਟ ਦੇ ਤੌਰ ਤੇ ਕੰਮ ਕਰਨਗੇ। ਤੇ ਆਲਰੇਡੀ ਇਹਨਾਂ ਬੀਟਾਂ 'ਚ ਤਿੰਨ ਤਿੰਨ ਈਆਰਐਸ ਵਹੀਕਲਸ ਆਲਰੇਡੀ ਚੱਲ ਰਹੇ ਆ। ਫੋਰਸ ਐਨਹਾਂਸ ਕਰਨ ਲਈ ਇੱਕ ਇੱਕ ਹੋਰ ਮੋਟਰਸਾਈਕਲ ਅੱਜ ਨਵਾਂ ਸੀਪੀ ਸਾਹਿਬ ਨੇ ਫਲੈਗ ਆਫ ਕੀਤਾ। ਮ- ਇਹ ਆਪਣੇ ਏਰੀਏ 'ਚ ਘੁੰਮਣਗੇ ਜੀ, ਪੁਲਿਸ ਸਟੇਸ਼ਨ ਦੇ ਏਰੀਏ 'ਚ ਇਹਨਾਂ ਦੀ ਬੀਟ ਬਣੀ ਹੋਈ ਹੈ, ਬੀਟ ਦੇ ਏਰੀਏ 'ਚ ਘੁੰਮਣਗੇ। ਜਿੱਥੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਇਨਸੀਡੈਂਟ ਦੀ, ਉੱਥੇ ਜਾਣਗੇ, ਅਦਰਵਾਈਜ਼ ਪੈਟਰੋਲਿੰਗ ਕਰਨਗੇ, ਚੈਕਿੰਗ ਕਰਨਗੇ, ਚਲਾਨ ਵਗੈਰਾ ਕੱਟ। ਇਹਦੇ ਨਾਲ ਕਾਫੀ ਕੰਟਰੋਲ ਹੋਏਗਾ, ਮੈਨ ਪਾਵਰ ਵਧੇਗੀ ਹਰ ਪੁਲਿਸ ਸਟੇਸ਼ਨ ਦੀ ਤੇ ਕ੍ਰਾਈਮ ਤੇ ਕੰਟਰੋਲ।